ਸਤਿ ਸ਼੍ਰੀ ਅਕਾਲ, ਮੈਂ ਯਾਦਵਿੰਦਰ ਸਿੰਘ ਗਿੱਲ, YouTube channel Kohinoor ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਕਣਕ ਬੀਜਣ ਲੱਗੇ ਆ ਤੇ ਗੋਡੇ ਗੋਡੇ ਕਰਚੇ ਸੀਗੇ, ਜਿਹਨੂੰ ਦੋ ਵਾਰੀ ਤਵੀਆਂ ਮਾਰ ਕੇ ਉਸ ਤੋਂ ਬਾਅਦ ਸੁਪਰ ਸੀਡਰ ਨਾਲ ਬਿਜਾਈ ਚੱਲ ਰਹੀ ਹੈ ਇਹਦੀ। ਅੱਜ ਤੁਹਾਨੂੰ ਦਿਖਾਉਂਦੇ ਆ। ਇਹ ਜ਼ਮੀਨ ਅਜੇ ਵਾਹੁਣੀ ਆ ਤੇ ਦੂਜੇ ਪਾਸੇ ਸੁਪਰ ਸੀਡਰ ਚੱਲੀ ਜਾਂਦਾ, ਉਹਦੇ ਅੱਗੇ ਵਾਹ ਵਾਹ ਕੇ ਤਿਆਰ ਕਰੀ ਜਾਂਦੇ ਆ। ਤਵੀਆਂ ਮਾਰਨ ਦਾ ਕਾਰਨ ਇਹ ਆ ਬਈ ਜ਼ਮੀਨ ਵਧੀਆ ਬਣ ਜਾਂਦੀ ਆ, ਹਵਾ ਲੱਗ ਜਾਂਦੀ ਆ ਜ਼ਮੀਨ ਨੂੰ, ਖੁੱਲ੍ਹ ਜਾਂਦੀ ਆ ਜ਼ਮੀਨ। ਨਹੀਂ ਤਾਂ ਇਕੱਲਾ ਸੁਪਰ ਸੀਡਰ ਵੀ ਬੀਜ ਦਿੰਦਾ, ਪਰ ਇਹਦੇ ਨਾਲ ਨਾਲ ਤਾਂ ਟਰੈਕਟਰ ਸੁਪਰ ਸੀਡਰ ਵਾਲਾ ਸੌਖਾ ਰਹਿੰਦਾ ਔਰ ਨਾਲੇ ਜ਼ਮੀਨ ਵਧੀਆ ਬਣ ਜਾਂਦੀ ਆ। ਆਹ ਦੋਹਰ ਲਾਈ ਹੋਈ ਆ ਤਵੀਆਂ ਦੀ। ਇੱਧਰ ਸੁਪਰ ਸੀਡਰ ਨਾਲ ਝੋਨੇ ਵਾਲੇ ਉਹੀ ਕਿਆਰੇ ਰੱਖੇ ਆ, ਵੱਟਾਂ ਪਾਉਣ ਦੀ ਲੋੜ ਨਹੀਂ, ਪੱਧਰ ਕਿਆਰੇ ਨੇ, ਕੰਪਿਊਟਰ ਕਰਾਹੇ ਲੱਗੇ ਹੋਏ ਨੇ। ਅੱਗੇ ਉਹ ਕਿਆਰਾ। ਇੱਕ ਟਰੈਕਟਰ ਸੁਪਰ ਸੀਡਰ ਨਾਲ ਬੀਜੀ ਜਾਂਦਾ ਤੇ ਦੂਜਾ ਅੱਗੇ ਅੱਗੇ ਵਾਹੀ ਜਾਂਦਾ। ਇਸ ਵਾਰ ਮੀਂਹ ਜ਼ਿਆਦਾ ਪੈਣ ਕਰਕੇ ਝੋਨੇ ਦਾ ਕੱਦ ਬਹੁਤ ਉੱਚਾ ਹੋਇਆ ਹੋਇਆ ਸੀਗਾ ਤੇ ਕਰਚੇ ਬਹੁਤ ਵੱਡੇ ਵੱਡੇ ਆ, ਹਰੇ ਪਏ ਨੇ ਕਰਚੇ ਤੇ ਇਹਦੀ ਖਾਦ, ਹਰੀ ਖਾਦ ਬਹੁਤ ਬਣਨੀ ਆ। ਰੂੜੀਆਂ ਤਾਂ ਹੁਣ ਮੱਝਾਂ ਘੱਟ ਹੋਣੀਆਂ ਹੋਣ ਕਰਕੇ ਰੂੜੀਆਂ ਤਾਂ ਹੁਣ ਇੰਨੀਆਂ ਖੇਤਾਂ 'ਚ ਪੈਂਦੀਆਂ ਨਹੀਂ। ਇੱਧਰ ਇੱਕ ਵਾਰੀ ਮਾਰਿਆ ਹਜੇ ਤਵੀਆਂ, ਦੁਬਾਰੇ ਮਾਰਨ ਦੀ ਤਿਆਰੀ ਆ। ਉਹ ਦੇਖੋ ਕਿੰਨਾ ਫਰਕ ਹੈ ਇਹਦਾ, ਦੋ ਵਾਰੀ ਵਾਹੁਣ ਦਾ ਤੇ ਇੱਕ ਵਾਰੀ ਵਾਹੁਣ ਦਾ। ਇਹਦੇ ਨਾਲ ਇਹ ਹੁੰਦਾ ਵੀ ਮਿੱਟੀ ਦੇ ਵਿੱਚ ਮਿੱਟੀ ਕਰਚਿਆਂ ਤੇ ਪਰਾਲੀ ਦੇ ਉੱਤੇ ਆ ਜਾਂਦੀ ਆ ਤੇ ਉਹ ਸੁਪਰ ਸੀਡਰ ਨੂੰ ਵਿੱਚ ਰਲਾਉਣਾ ਸੌਖਾ ਹੋ ਜਾਂਦਾ।